Snacks ਤਾਂ ਤੁਸੀਂ ਪਹਿਲਾਂ ਵੀ ਕਾਫੀ ਵਾਰੀ ਖਾਦੇ ਹੋਣੇ ਤੇ ਕਈ ਤਰ੍ਹਾਂ ਦੇ ਖਾਦੇ ਹੋਣੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਵਧੀਆ ਤੇ ਡਿਫਰੈਂਟ ਤੇ ਬਹੁਤ ਹੀ ਸੌਖੇ ਢੰਗ ਦੇ snacks. ਇਹ snacks ਅਸੀਂ ਬਣਾਵਾਂਗੇ ਆਲੂ ਦੇ ਛਿਲਕੇ ਤੋਂ, ਜਾਣੀ ਕਿ ਇੱਕ ਵੇਸਟ ਮਟੀਰੀਅਲ ਆ ਜਿਹੜਾ ਆਪਾਂ ਕਰ ਦਿੰਨੇ ਆ, ਉਹਦੇ ਬਣਾਵਾਂਗੇ snacks ਤੇ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹ ਇੱਕ ਹੈਲਦੀ ਰੈਸਪੀ ਵੀ ਆ। ਆਪਾਂ ਇਹ ਛਿਲਕੇ ਲਾਹ ਕੇ ਉਹਨਾਂ ਨੂੰ ਸਿੱਟ ਦਿੰਨੇ ਆ। ਅੱਜ ਆਪਾਂ ਇਹ ਛਿਲਕੇ ਸਿੱਟਨੇ ਨਹੀਂਗੇ, ਉਹਨਾਂ ਦਾ ਆਪਾਂ ਇੱਕ ਬਹੁਤ ਹੀ ਵਧੀਆ snacks ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਸੌਖੀ ਰੈਸਪੀ ਆ, ਬਹੁਤ ਹੀ ਥੋੜੇ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਤੇ ਇਹਦੇ ਵਾਸਤੇ ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਵੀ ਲੋੜ ਨਹੀਂਗੀ। ਇਹ snacks ਬਣਾਉਣ ਵਾਸਤੇ ਇੱਧਰ ਆਪਾਂ ਤਿੰਨ ਆਲੂ ਲਏ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਦਾ ਲਾਵਾਂਗੇ ਛਿਲਕਾ। ਲਓ ਜੀ, ਇੱਧਰ ਆਪਾਂ ਤਿੰਨੇ ਆਲੂ ਛਿੱਲ ਲਏ, ਇਹਦਾ ਛਿਲਕਾ ਲਾਹ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਲਓ ਜੀ, ਇੱਧਰ ਆਪਾਂ ਆਲੂਆਂ ਦੇ ਛਿਲਕੇ ਚੰਗੀ ਤਰ੍ਹਾਂ ਧੋ ਲਏ ਆ ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਵਿਛਾ ਕੇ ਤੇ ਚੰਗੀ ਤਰ੍ਹਾਂ ਪੂੰਝ ਲੈਣਾ ਹੈ। ਤੁਸੀਂ ਨੈਪਕਿਨ ਦੇ ਉੱਪਰ ਵੀ ਵਿਛਾ ਸਕਦੇ ਹੋ ਤੇ ਇਹਨਾਂ ਦੇ ਉੱਪਰ। ਲਓ ਜੀ, ਜਿਹੜੇ ਆਪਾਂ ਆਲੂ ਦੇ ਛਿਲਕੇ ਲਾਏ ਸੀ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ, ਉਹਦੇ ਉੱਪਰ ਬਿਲਕੁਲ ਵੀ ਪਾਣੀ ਹੈ ਨਹੀਂਗਾ। ਤੇ ਦੂਜੇ ਪਾਸੇ ਇੱਧਰ ਆਪਾਂ ਤੇਲ ਗਰਮ ਹੋਣ ਵਾਸਤੇ ਰੱਖਿਆ ਸੀ। ਤੁਸੀਂ ਇਹਨਾਂ ਨੂੰ ਤੇਲ ਜਾਂ ਘਿਓ ਦੇ ਵਿੱਚ ਵੀ ਫਰਾਈ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਤੇਲ ਆਪਣਾ ਪੂਰੀ ਤਰ੍ਹਾਂ ਗਰਮ ਆ ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਪਾਵਾਂਗੇ ਤੇਲ ਦੇ ਤੇ ਕਰਾਂਗੇ ਫਰਾਈ। ਲਓ ਜੀ, ਇੱਧਰ ਆਪਣੇ ਆਲੂ ਦੇ ਛਿਲਕੇ ਦੇ snacks ਬਣ ਕੇ ਹੋ ਗਏ ਤਿਆਰ। ਤੇ ਆਓ ਹੁਣ ਆਪਾਂ ਇਹਦੇ ਉੱਪਰ ਜਿਹੜੇ ਮਸਾਲੇ ਪਾਉਣੇ ਆ ਉਹ ਇੱਕ ਵਾਰੀ ਪਾ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਪਾਵਾਂਗੇ ਕਾਲਾ ਲੂਣ। ਉਹ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ ਜਾਂ ਜਿੰਨਾ snacks ਤੁਸੀਂ ਬਣਾਇਆ ਉਹਦੇ ਹਿਸਾਬ ਨਾਲ। ਆਪਾਂ ਇੱਕ ਚੁਟਕੀ ਇਹਦੇ ਉੱਪਰ ਪਾਈ ਹੈ ਕਾਲੇ ਲੂਣ ਦੀ ਤੇ ਇੱਕ ਚੁਟਕੀ ਭਰ ਕੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਚਾਟ ਮਸਾਲਾ ਤੇ ਇੱਕ ਚੁਟਕੀ ਭਰ ਕੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਲਾਲ ਮਿਰਚ ਪਾਊਡਰ। ਇਹ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ, ਜਿੰਨਾ ਤੁਹਾਨੂੰ ਜ਼ਿਆਦਾ, ਜੇ ਤਿੱਖਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਊ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਿਹਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ।